ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਦੇ ਵਿੱਚ ਜਦੋਂ ਸੰਦੀਪ ਨੂੰ ਘਰ ਲੈ ਕੇ ਆਂਦੇ ਆ ਸੋਨੂ ਤੇ ਜੀਤਾ ਤੇ ਮਾਮਾ ਮਾਮੀ, ਤੇ ਉਸ ਵੇਲੇ ਚਾਚੀ ਤਾਂ ਬਾਹਰ ਸੂਹਾਂ ਲੈਂਦੀ ਫਿਰਦੀ ਆ ਤੇ ਚਾਚੀ ਕਹਿੰਦੀ ਆ ਕਿ ਚਾਚੀ ਆਪਣੀ ਕੁੜੀ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਸੰਦੀਪ ਘਰੋਂ ਭੱਜ ਗਈ ਆ, ਤੇ ਉਹ ਤਾਂ ਬਹੁਤ ਹੈਰਾਨ ਹੁੰਦੀ ਆ। ਚਾਚੀ ਕਹਿੰਦੀ ਆ, ਸੋਨੂੰ ਤਾਂ ਮੈਨੂੰ ਤੇਰੇ ਮਿਹਣੇ ਦੇਣ ਲੱਗਿਆ ਸੀ ਵੀ ਆਪਣੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਹੋ ਗਿਆ, ਪਰ ਮੈਂ ਤਾਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੀ ਕੁੜੀ ਤਾਂ ਚਲੀ ਵੀ ਗਈ, ਮੇਰੀ ਕੁੜੀ ਚਲੇ ਗਈ, ਪਰ ਉਹ ਸੰਦੀਪ ਤਾਂ ਭੱਜ ਗਈ ਆ ਕਿਸੇ ਨਾਲ, ਤੇਰੀ ਭੈਣ ਤਾਂ ਮੇਰੀ ਕੁੜੀ ਦੀ ਜੁੱਤੀ ਬਰਾਬਰ ਵੀ ਨਹੀਂ ਹੈਗੀ। ਤੇ ਫਿਰ ਜਦੋਂ ਉਹ ਇਹ ਗੱਲ ਕਰਦੀ ਆ ਤੇ ਫਿਰ ਕਹਿੰਦੀ ਆ ਕਿ ਤੂੰ ਮੈਂ ਕਿਸੇ ਨੂੰ ਨਹੀਂ ਦੱਸਿਆ ਕਿ ਤੂੰ ਆਪਣੀ ਨਾਨੀ ਦੇ ਘਰ ਆ। ਪਰ ਜਦੋਂ ਨਾਨੀ ਦੇ ਘਰ ਹੁੰਦੀ ਆ, ਉਹ ਆਪਣੀ ਮਾਮੀ ਤੇ ਨਾਨੀ ਨੂੰ ਬਿਲਕੁਲ ਵੀ ਨਹੀਂ ਦੱਸਦੀ ਕਿ ਮੈਂ ਘਰੋਂ, ਮੈਨੂੰ ਮੇਰੇ ਘਰ ਵਾਲੇ ਨੇ ਘਰੋਂ ਕੱਢ ਦਿੱਤਾ। ਤੇ ਉਸਦੀ ਮਾਂ ਕਹਿੰਦੀ ਆ ਕਿ ਤੂੰ ਇੱਥੋਂ ਹੀ ਸਾਰੀ ਗੱਲ ਮੁਕਾ ਕੇ ਚਲੇ ਜਾਈਂ। ਤੇ ਉਸਦੀ ਕੁੜੀ ਕਹਿੰਦੀ ਆ, ਠੀਕ ਆ ਮੰਮੀ, ਮੈਂ ਇੱਧਰ ਕੋਈ ਗੱਲ ਨਹੀਂ ਪਤਾ ਲੱਗਣ ਦੇਵਾਂਗੀ। ਤੇ ਉਹ ਕਹਿੰਦੀ ਆ, ਤੂੰ ਪ੍ਰਾਹੁਣੇ ਨੂੰ ਫੋਨ ਕੀਤਾ ਸੀ ਕਿ ਨਹੀਂ? ਉਹ ਕਹਿੰਦੀ ਆ, ਮੈਂ ਤਾਂ ਬਹੁਤ ਕੀਤਾ ਪਰ ਫੋਨ ਚੱਕਦਾ ਹੀ ਨਹੀਂ, ਮੈਂ ਕੀ ਕਰਾਂ। ਤੇ ਜਦੋਂ ਉਹ ਫੋਨ ਰੱਖਦੀ ਆ ਤੇ ਉੱਧਰ ਦੇਖਦੀ ਆ, ਕਹਿੰਦੀ ਆ ਕਿ ਸਾਰੇ ਮੈਨੂੰ ਲੱਗਦਾ ਸੰਦੀਪ ਨੂੰ ਲੈ ਕੇ ਆਏ ਆ। ਤੇ ਚਾਚੀ ਉੱਧਰ ਚਲੇ ਜਾਂਦੀ ਆ। ਫਿਰ ਸੰਦੀਪ ਨੂੰ ਪੁੱਠਾ ਸਿੱਧਾ ਬੋਲਦੀ ਆ ਕਿ ਤੂੰ ਕਿੱਥੇ ਚਲੇ ਗਈ, ਤੂੰ ਫਿਰ ਉਸ ਗੱਡੀ ਵਾਲੇ ਮੁੰਡੇ ਦੇ ਨਾਲ ਚਲੇ ਗਈ ਸੀਗੀ ਨਾ। ਤੇ ਫਿਰ ਸੰਦੀਪ ਦਾ ਗੁੱਸਾ ਫੁੱਟਦਾ ਆ, ਸੰਦੀਪ ਬਹੁਤ ਬੋਲਦੀ ਆ। ਸੰਦੀਪ ਕਹਿੰਦੀ ਆ, ਪਹਿਲਾਂ ਹੀ ਤੁਸੀਂ ਸਾਡੇ ਘਰ ਦੇ ਵਿੱਚ ਬਹੁਤ ਹੀ ਲੜਾਈ ਪਾਈ ਆ, ਮੈਂ ਕਿਸੇ ਦੇ ਨਾਲ ਵੀ ਨਹੀਂ ਗਈ ਸੀ, ਮੈਂ ਤਾਂ ਬਹੁਤ ਦੁਖੀ ਆ, ਮੈਨੂੰ ਹੋਰ ਦੁਖੀ ਨਾ ਕਰੋ। ਤੇ ਸੰਦੀਪ ਜਦੋਂ ਕਹਿੰਦੀ ਆ ਕਿ ਮੈਂ ਤਾਂ ਆਪਣੇ ਸਹੁਰਿਆਂ ਘਰ ਗਈ ਸੀ ਕਿ ਮੈਨੂੰ ਥੋੜ੍ਹੀ ਬਹੁਤੀ ਥਾਂ ਦੇ ਦਿਓ ਕਿ ਮੈਂ ਇੱਥੇ ਰਹਿ ਲਵਾਂ, ਕਿਉਂਕਿ ਮੈਨੂੰ ਮੇਰੀ ਕੁੜੀ ਦਾ ਭਵਿੱਖ ਰੁਲਦਾ ਦਿਖਦਾ ਆ। ਜਦੋਂ ਇਸ ਗੱਲ ਨੂੰ ਜੀਤਾ ਬੋਲਦੀ ਆ, ਜੀਤਾ ਕਹਿੰਦੀ ਆ ਕਿ ਤੈਨੂੰ ਕਿਸ ਨੇ ਦੱਸਿਆ ਕਿ ਮੈਂ ਤੇਰੀ ਕੁੜੀ ਆਪਣੇ ਕੋਲ ਰੱਖਣੀ ਆ? ਤੇ ਫਿਰ ਸੰਦੀਪ ਦੱਸਦੀ ਆ ਕਿ ਤੁਹਾਡੇ ਮੁੰਡੇ ਨੇ ਹੀ ਮੈਨੂੰ ਦੱਸਿਆ ਸੀ। ਫਿਰ ਉਹ ਕਹਿੰਦੀ ਆ, ਮੈਂ ਪੁੱਛਦੀ ਆ ਆਪਣੇ ਮੁੰਡੇ ਨੂੰ, ਮੈਂ ਕਦੋਂ ਗੱਲ ਕੀਤੀ ਆ। ਤੇ ਜਦੋਂ ਉਸਦਾ ਮੁੰਡਾ ਬੋਲਦਾ ਆ ਕਿ ਮੰਮਾ, ਤੁਸੀਂ ਉਸ ਦਿਨ ਪਾਪਾ ਨਾਲ ਗੱਲ ਕਰਦੇ ਸੀ ਕਿ ਗੁਰਮੇਲ ਨੂੰ ਇੱਥੇ ਰੱਖਣਾ ਆ, ਉਸ ਨੂੰ ਸਰਕਾਰੀ ਸਕੂਲ ਦੇ ਵਿੱਚ ਪਾਉਣਾ ਆ ਤੇ ਨਾਲੇ ਆਪਾਂ ਇਸ ਤੋਂ ਕੰਮ ਕਰਵਾਇਆ ਕਰਾਂਗੇ। ਫਿਰ ਸੰਦੀਪ ਕਹਿੰਦੀ ਆ, ਸੁਣ ਲਓ ਹੁਣ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਸੱਚ ਆ ਗਿਆ। ਇਸ ਗੱਲ ਨੂੰ ਸੁਣ ਕੇ ਜੀਤਾ ਬਹੁਤ ਹੈਰਾਨ ਹੁੰਦੀ ਆ ਕਿ ਇਹ ਕੀ ਕਹਿ ਦਿੱਤਾ ਤੇ ਉਸ ਆਪਣੇ ਮੁੰਡੇ ਦੇ ਥੱਪੜ ਮਾਰਦੀ ਆ ਕਿ ਤੂੰ ਵੱਡਿਆਂ ਦੀਆਂ ਗੱਲਾਂ ਦੇ ਵਿੱਚ ਦਖਲ ਅੰਦਾਜ਼ੀ ਕਰਦਾ ਆ, ਅਸੀਂ ਤਾਂ ਤੈਨੂੰ ਕੁਝ ਵੀ ਨਹੀਂ, ਅਸੀਂ ਤਾਂ ਆਪਸ ਦੇ ਵਿੱਚ ਗੱਲ ਕਰਦੇ ਸੀ, ਕੋਈ ਹੋਰ ਤੂੰ ਗੁਰਮੇਲ ਨੂੰ ਵਿੱਚ ਲੈ ਆਇਆ। ਹੁਣ ਦੱਸੋ, ਹੁਣ ਅੱਗੇ ਜਾਣਕਾਰੀ ਲਈ
ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।